ਲੁਧਿਆਣਾ ਪੱਛਮੀ ਵਿਧਾਨ ਸਭਾ ਉਪ ਚੋਣ ਲਈ ਪ੍ਰਚਾਰ ਦਾ ਸ਼ੋਰ ਅੱਜ ਸ਼ਾਮੀ 6 ਵਜੇ ਰੁਕ ਗਿਆ ਹੈ ਜੀ। 19 ਜੂਨ ਨੂੰ ਵੋਟਾਂ ਪੈਣੀਆਂ ਨੇ।
ਹਾਂਜੀ, ਬਿਲਕੁਲ।
ਤੇ ਇਸ ਵਾਰ ਇੱਕ ਨਵੀਂ ਗੱਲ ਵੀ ਸੁਣਨ ਚ ਆਈ ਹੈ ਕਿ ਚੋਣ ਕਮਿਸ਼ਨ ਨੇ ਲੁਧਿਆਣਾ ਤੋਂ ਸ਼ੁਰੂ ਕਰਕੇ ਪੋਲਿੰਗ ਸਟੇਸ਼ਨਾਂ ਤੇ ਮੋਬਾਈਲ ਫੋਨ ਜਮ੍ਹਾਂ ਕਰਾਉਣ ਦਾ ਕੋਈ ਪ੍ਰਬੰਧ ਕੀਤਾ ਹੈ।
ਹਾਂ, ਇਹ ਇੱਕ ਨਵਾਂ ਕਦਮ ਹੈ। ਵੈਸੇ ਇਹ ਉਪਚੋਣ ਕਾਫੀ ਚਰਚਾ 'ਚ ਰਹੀ ਹੈ ਤੇ ਅੱਜ ਆਪਾਂ ਇਹ ਕੋਸ਼ਿਸ਼ ਕਰਾਂਗੇ ਕਿ ਇਹ ਜੋ ਸਾਰੀਆਂ ਖਬਰਾਂ ਨੇ, ਸਥਾਨਕ ਸਿਆਸਤ ਤੋਂ ਲੈ ਕੇ ਆਰਥਿਕਤਾ ਤੱਕ, ਇਹਨਾਂ ਦੇ ਮੁੱਖ ਨੁਕਤੇ ਸਮਝ ਸਕੀਏ।
ਹਾਂਜੀ, ਤਾਂ ਕਿ ਸਰੋਤਿਆਂ ਨੂੰ ਪਤਾ ਲੱਗੇ ਕਿ ਪੰਜਾਬ ਤੇ ਆਲੇ ਦੁਆਲੇ ਕੀ ਅਹਿਮ ਚੱਲ ਰਿਹਾ ਹੈ।
ਬਿਲਕੁਲ, ਇੱਕ ਤਰ੍ਹਾਂ ਨਾਲ ਪੂਰੀ ਤਸਵੀਰ ਸਾਫ਼ ਹੋ ਜਾਵੇ।
ਠੀਕ ਹੈ, ਤਾਂ ਫਿਰ ਲੁਧਿਆਣਾ ਤੋਂ ਹੀ ਸ਼ੁਰੂ ਕਰਦੇ ਹਾਂ। ਅੱਜ ਆਖਰੀ ਦਿਨ ਸੀ ਪ੍ਰਚਾਰ ਦਾ ਤੇ ਆਪ ਤੇ ਕਾਂਗਰਸ ਦੋਵਾਂ ਨੇ ਪੂਰਾ ਜ਼ੋਰ ਲਾਇਆ, ਰੋਡ ਸ਼ੋਅ ਵਗੈਰਾ ਹੋਏ।
ਹਾਂ, ਆਪ ਵੱਲੋਂ ਤਾਂ ਮਨੀਸ਼ ਸਿਸੋਦੀਆ, ਲਾਲਜੀਤ ਭੁੱਲਰ, ਅਮਨ ਅਰੋੜਾ ਇਹ ਸਭ ਪਹੁੰਚੇ ਸੀ ਤੇ ਕਾਂਗਰਸ ਵੱਲੋਂ ਭਰਤ ਭੂਸ਼ਣ ਆਸ਼ੂ ਲਈ ਚੰਨੀ ਤੇ ਰਾਣਾ ਗੁਰਜੀਤ ਨੇ ਕਮਾਨ ਸੰਭਾਲੀ।
ਔਰ ਇੱਕ ਗੱਲ ਜਿਹੜੀ ਖਟਕ ਰਹੀ ਸੀ ਕਿ ਕਾਂਗਰਸ ਦੇ ਰੋਡ ਸ਼ੋਅ 'ਚੋਂ ਪਾਰਟੀ ਪ੍ਰਧਾਨ ਵੜਿੰਗ ਸਾਹਿਬ ਤੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਉਹ ਦੋਵੇਂ ਨਹੀਂ ਸੀ। ਇਹਦਾ ਕੀ ਮਤਲਬ ਕੱਢਿਆ ਜਾਵੇ?
ਦੇਖੋ, ਸਿਆਸਤ 'ਚ ਅਜਿਹੀਆਂ ਗੱਲਾਂ ਦੇ ਕਈ ਮਤਲਬ ਕੱਢੀ ਜਾਂਦੇ ਨੇ, ਖਾਸ ਕਰਕੇ ਜਦੋਂ ਚੋਣ ਐਨੀ ਨੇੜੇ ਹੋਵੇ ਤੇ ਮੁਕਾਬਲਾ ਵੀ ਸਖਤ ਲੱਗ ਰਿਹਾ ਹੋਵੇ। ਇਹ ਕੋਈ ਅੰਦਰੂਨੀ ਮਸਲਾ ਵੀ ਹੋ ਸਕਦਾ ਜਾਂ ਕੋਈ ਰਣਨੀਤੀ ਦਾ ਹਿੱਸਾ ਵੀ, ਕਹਿਣਾ ਮੁਸ਼ਕਿਲ ਹੈ। ਨਾਲੇ ਇਲਜ਼ਾਮਬਾਜ਼ੀ ਵੀ ਬਹੁਤ ਹੋਈ। ਭਾਜਪਾ ਨੇ ਆਪ ਦੇ ਉਮੀਦਵਾਰ ਤੇ ਤੋਹਫੇ ਵੰਡਣ ਦੇ ਦੋਸ਼ ਲਾਏ, ਜਿਵੇਂ ਬੈਗ, ਸੂਟ, ਸਰਫ ਵਗੈਰਾ।
ਅੱਛਾ।
ਹਾਂ, ਤੇ ਦੂਜੇ ਪਾਸੇ ਕਾਂਗਰਸੀ ਉਮੀਦਵਾਰ ਆਸ਼ੂ ਦੀ ਪਤਨੀ ਨੇ ਕਿਹਾ ਕਿ ਸਾਡੇ ਵਰਕਰਾਂ ਨੂੰ ਧਮਕਾਇਆ ਜਾ ਰਿਹਾ।
ਓਹੋ।
ਮੁੱਖ ਚੋਣ ਅਧਿਕਾਰੀ ਨੇ ਦੱਸਿਆ ਵੀ ਕਿ ਲਗਭਗ 1500 ਸ਼ਿਕਾਇਤਾਂ ਆਈਆਂ ਨੇ, ਜ਼ਿਆਦਾਤਰ ਆਪ ਤੇ ਕਾਂਗਰਸ ਦੇ ਖਿਲਾਫ ਹੀ ਨੇ।
1500, ਇਹ ਤਾਂ ਕਾਫੀ ਜ਼ਿਆਦਾ ਨੇ, ਯਾਨੀ ਮਾਹੌਲ ਪੂਰਾ ਤਣਾਅ ਵਾਲਾ ਰਿਹਾ।
ਬਿਲਕੁਲ, ਤੇ ਚੋਣ ਕਮਿਸ਼ਨ ਖਰਚੇ ਤੇ ਵੀ ਪੂਰੀ ਨਜ਼ਰ ਰੱਖ ਰਿਹਾ। 40 ਲੱਖ ਦੀ ਲਿਮਿਟ ਹੁੰਦੀ ਹੈ, ਗਿਣਤੀ ਫਿਰ 23 ਜੂਨ ਨੂੰ ਹੋਣੀ ਹੈ।
ਠੀਕ ਹੈ। ਅੱਛਾ, ਇਸ ਸਿਆਸੀ ਗਰਮੀ ਦੇ ਨਾਲ-ਨਾਲ ਪੰਜਾਬ ਤੇ ਆਰਥਿਕ ਮੋਰਚੇ ਤੇ ਇੱਕ ਥੋੜੀ ਚਿੰਤਾ ਵਾਲੀ ਖਬਰ ਹੈ। ਮਈ ਮਹੀਨੇ 'ਚ ਜਿਹੜੇ ਰੋਜ਼ ਦੀਆਂ ਚੀਜ਼ਾਂ ਦੀ ਮਹਿੰਗਾਈ ਹੈ, ਉਹ 5.21% ਹੋ ਗਈ, ਪਿਛਲੇ 6 ਮਹੀਨੇ 'ਚ ਸਭ ਤੋਂ ਵੱਧ।
ਹਾਂ, ਇਹ ਅੰਕੜਾ ਥੋੜਾ ਹੈਰਾਨ ਕਰਨ ਵਾਲਾ ਹੈ ਕਿਉਂਕਿ ਦੇਸ਼ ਦੇ ਬਾਕੀ ਹਿੱਸਿਆਂ 'ਚ ਤੇ ਆਪਣੇ ਗੁਆਂਢੀ ਸੂਬਿਆਂ ਜਿਵੇਂ ਹਰਿਆਣਾ ਜਾਂ ਹਿਮਾਚਲ, ਉੱਥੇ ਮਹਿੰਗਾਈ ਘਟੀ ਹੈ। ਹਰਿਆਣਾ 'ਚ 3.66% ਤੇ ਹਿਮਾਚਲ 'ਚ ਤਾਂ ਸਿਰਫ 2.88%।
ਹਾਂਜੀ, ਬਿਲਕੁਲ ਉਲਟਾ ਰੁਝਾਨ ਹੈ। ਪਰ ਇਹ ਫਰਕ ਕਿਉਂ ਆ ਰਿਹਾ? ਮਤਲਬ ਪੰਜਾਬ 'ਚ ਵੱਧ ਤੇ ਬਾਕੀ ਥਾਂ ਘੱਟ, ਕੋਈ ਖਾਸ ਵਜ੍ਹਾ ਪਤਾ ਲੱਗੀ?
ਦੇਖੋ, ਖਬਰਾਂ 'ਚ ਕੋਈ ਠੋਸ ਕਾਰਨ ਤਾਂ ਨਹੀਂ ਦੱਸਿਆ ਗਿਆ, ਪਰ ਇਹਦੇ ਪਿੱਛੇ ਕਈ ਗੱਲਾਂ ਹੋ ਸਕਦੀਆਂ ਨੇ। ਹੋ ਸਕਦਾ ਪੰਜਾਬ ਦੀ ਆਪਣੀ ਆਰਥਿਕ ਬਣਤਰ, ਜਿਵੇਂ ਖੇਤੀ ਤੇ ਜ਼ਿਆਦਾ ਨਿਰਭਰਤਾ, ਜਾਂ ਸਪਲਾਈ ਚੇਨ 'ਚ ਕੋਈ ਦਿੱਕਤ ਹੋਵੇ, ਜਾਂ ਸਰਕਾਰੀ ਨੀਤੀਆਂ ਦਾ ਅਸਰ ਹੋਵੇ।
ਇਹ ਵੀ ਕਿਹਾ ਗਿਆ ਕਿ ਪੇਂਡੂ ਖੇਤਰਾਂ 'ਚ ਅਸਰ ਜ਼ਿਆਦਾ ਹੈ।
ਅੱਛਾ, ਪਿੰਡਾਂ 'ਚ ਜ਼ਿਆਦਾ ਮਹਿੰਗਾਈ ਮਹਿਸੂਸ ਹੋ ਰਹੀ ਹੈ?
ਹਾਂ, ਐਂ ਲੱਗਦਾ ਹੈ। ਦੂਜੇ ਪਾਸੇ ਇੱਕ ਛੋਟੀ ਜਿਹੀ ਰਾਹਤ ਵਾਲੀ ਗੱਲ ਇਹ ਹੈ ਕਿ RBI ਦੇ ਕਹਿਣ ਤੇ ਹੁਣ ਦੇਸ਼ ਦੇ ਲਗਭਗ 73% ATM 100 ਤੇ 200 ਦੇ ਨੋਟ ਦੇਣ ਲੱਗ ਪਏ ਨੇ।
ਚਲੋ, ਇਹ ਤਾਂ ਚੰਗੀ ਗੱਲ ਹੈ, ਥੋੜੀ ਸਹੂਲਤ ਹੋ ਜਾਂਦੀ ਹੈ।
ਹਾਂਜੀ, ਤੇ ਸੋਨਾ ਥੋੜਾ ਸਸਤਾ ਹੋਇਆ, ਪਰ ਚਾਂਦੀ ਮਹਿੰਗੀ ਹੋ ਗਈ। WhatsApp ਤੇ ਵੀ ਕੁਝ ਨਵਾਂ ਆਉਣ ਵਾਲਾ, ਕਹਿੰਦੇ ਸਟੇਟਸ ਟੈਬ 'ਚ ਇਸ਼ਤਿਹਾਰ ਦਿਸਣਗੇ।
ਓ, WhatsApp ਤੇ ਵੀ ਇਸ਼ਤਿਹਾਰ! ਚਲੋ ਦੇਖਦੇ ਹਾਂ। ਅੱਛਾ, ਆਰਥਿਕਤਾ ਤੋਂ ਹਟ ਕੇ ਕਾਨੂੰਨ ਤੇ ਸੁਰੱਖਿਆ ਵਾਲੇ ਪਾਸੇ ਵੀ ਕੁਝ ਅਹਿਮ ਗੱਲਾਂ ਨੇ। ਸੁਪਰੀਮ ਕੋਰਟ ਨੇ ਡੰਕੀ ਰੂਟ ਵਾਲੇ ਮਾਮਲੇ 'ਚ ਬਹੁਤ ਸਖਤ ਟਿੱਪਣੀ ਕੀਤੀ ਹੈ।
ਹਾਂ, ਇਹ ਬਹੁਤ ਜ਼ਰੂਰੀ ਮੁੱਦਾ ਹੈ। ਇੱਕ ਮੁਲਜ਼ਮ ਦੀ ਅਗਾਊਂ ਜ਼ਮਾਨਤ ਰੱਦ ਕਰਦਿਆਂ ਕੋਰਟ ਨੇ ਕਿਹਾ ਕਿ ਇਹ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਜਾਂਦੇ ਨੇ, ਇਹਨਾਂ ਕਰਕੇ ਭਾਰਤੀ ਪਾਸਪੋਰਟ ਦੀ ਇੱਜ਼ਤ ਘਟਦੀ ਹੈ।
ਬਿਲਕੁਲ ਸਹੀ ਗੱਲ ਹੈ। ਇਹਦਾ ਅਸਰ ਤਾਂ ਸਾਰਿਆਂ ਤੇ ਪੈਂਦਾ ਫਿਰ।
ਬਿਲਕੁਲ, ਯਾਨੀ ਕਿ ਜਦੋਂ ਕੁਝ ਲੋਕ ਗਲਤ ਤਰੀਕੇ ਵਰਤਦੇ ਨੇ ਤਾਂ ਜਿਹੜੇ ਸਹੀ ਤਰੀਕੇ ਨਾਲ ਜਾਣਾ ਚਾਹੁੰਦੇ ਨੇ, ਉਹਨਾਂ ਲਈ ਵੀ ਮੁਸ਼ਕਲਾਂ ਵੱਧ ਜਾਂਦੀਆਂ ਨੇ। ਦੂਜੇ ਦੇਸ਼ ਸ਼ੱਕ ਕਰਨ ਲੱਗ ਜਾਂਦੇ ਨੇ।
ਸਹੀ ਗੱਲ ਹੈ। ਤੇ ਅਮਰਨਾਥ ਯਾਤਰਾ ਦੇ ਰੂਟ ਨੂੰ ਵੀ ਨੋ ਫਲਾਈਂਗ ਜ਼ੋਨ ਬਣਾ ਦਿੱਤਾ ਗਿਆ ਹੈ।
ਹਾਂਜੀ, ਸੁਰੱਖਿਆ ਕਾਰਨਾਂ ਕਰਕੇ 1 ਜੁਲਾਈ ਤੋਂ 10 ਅਗਸਤ ਤੱਕ। ਇਹ ਹਰ ਸਾਲ ਹੁੰਦਾ ਹੈ ਲਗਭਗ।
ਠੀਕ ਹੈ।
ਸਿੰਘ, ਯੁਵਰਾਜ ਸਿੰਘ, ਸੁਰੇਸ਼ ਰੈਨਾ, ਸੋਨੂ ਸੂਦ, ਇਹਨਾਂ ਤੋਂ ਪੁੱਛਗਿੱਛ ਕੀਤੀ ਹੈ।
ਅੱਛਾ, ਕਿਸ ਮਾਮਲੇ 'ਚ?
ਇਹ ਆਨਲਾਈਨ ਸੱਟੇਬਾਜ਼ੀ ਵਾਲੀ ਐਪਸ ਦੇ ਪ੍ਰਚਾਰ ਨਾਲ ਸੰਬੰਧਿਤ ਮਾਮਲਾ ਹੈ। ਦੇਖਣਾ ਪਵੇਗਾ ਅੱਗੇ ਕੀ ਹੁੰਦਾ।
ਤੇ ਪੰਜਾਬ ਦੀ ਆਪਣੀ ਸਿਆਸਤ 'ਚ ਅਕਾਲੀ ਦਲ ਦੇ ਅੰਦਰ ਵੀ ਕੁਝ ਖਿੱਚੋਤਾਣ ਚੱਲ ਰਹੀ ਹੈ। ਖਾਸ ਕਰਕੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਨੇ ਸੁਖਬੀਰ ਬਾਦਲ ਦੀ ਲੀਡਰਸ਼ਿਪ ਤੇ ਸਵਾਲ ਚੁੱਕੇ ਨੇ।
ਹਾਂ, ਇਹ ਲੋਕ ਸਭਾ ਚੁਣਾਵਾਂ ਦੇ ਨਤੀਜੇ ਤੋਂ ਬਾਅਦ ਸ਼ੁਰੂ ਹੋਇਆ। ਰਖੜਾ ਸਾਹਿਬ ਨੇ ਕਿਹਾ ਕਿ ਲੋਕਾਂ ਨੇ ਲੀਡਰਸ਼ਿਪ ਨੂੰ ਨਕਾਰ ਦਿੱਤਾ ਹੈ ਤੇ ਹੁਣ ਪਾਰਟੀ ਨੂੰ ਸੋਚਣ ਦੀ ਲੋੜ ਹੈ। ਇਹ ਅਕਾਲੀ ਦਲ ਲਈ ਇੱਕ ਅਹਿਮ ਮੋੜ ਹੋ ਸਕਦਾ ਹੈ।
ਬਿਲਕੁਲ। ਦੂਜੇ ਪਾਸੇ ਭਾਜਪਾ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਵੀ ਸਵਾਲ ਚੁੱਕੇ ਗਏ ਤੇ ਕਾਂਗਰਸ ਦੇ ਐਮਪੀ ਰੰਧਾਵਾ ਨੇ ਅਬੋਹਰ 'ਚ ਕਿਸੇ ਨਸ਼ੇੜੀ ਵੱਲੋਂ ਇੱਛਾ ਮੌਤ ਮੰਗਣ ਦੇ ਮੁੱਦੇ ਤੇ ਆਪ ਸਰਕਾਰ ਨੂੰ ਘੇਰਿਆ।
ਹਾਂ, ਇਹ ਸਿਆਸੀ ਬਿਆਨਬਾਜ਼ੀ ਤਾਂ ਚੱਲਦੀ ਰਹਿੰਦੀ ਹੈ। ਹਰ ਪਾਰਟੀ ਦੂਜੀ ਨੂੰ ਘੇਰਨ ਦਾ ਮੌਕਾ ਲੱਭਦੀ ਹੈ।
ਸਹੀ ਗੱਲ। ਅੱਛਾ, ਕੁਝ ਹੋਰ ਘਟਨਾਵਾਂ ਵੀ ਨੇ, ਜਿਵੇਂ ਲੁਧਿਆਣਾ 'ਚ ਇੱਕ ਜਿਮ 'ਚ ਸਿੱਖ ਨੌਜਵਾਨ ਦੀ ਕੁੱਟਮਾਰ ਤੇ ਦਸਤਾਰ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ।
ਹਾਂ, ਇਹ ਬਹੁਤ ਮੰਦਭਾਗੀ ਘਟਨਾ ਹੈ। ਤੇ ਚੰਡੀਗੜ੍ਹ 'ਚ ਵੀ ਇੱਕ ਵੀਡੀਓ ਆਈ ਸੀ ਜਿੱਥੇ ਕੁਝ ਨੌਜਵਾਨ ਜੇਲ੍ਹ ਤੋਂ ਛੁੱਟੇ ਆਪਣੇ ਸਾਥੀ ਦਾ ਸਵਾਗਤ ਕਰਦੇ ਹੋਏ ਹੁੱਲੜਬਾਜ਼ੀ ਕਰ ਰਹੇ ਸੀ।
ਹਾਂ, ਟ੍ਰੈਫਿਕ ਨਿਯਮਾਂ ਦੀ ਵੀ ਉਲੰਘਣਾ ਹੋ ਰਹੀ ਸੀ। ਅੱਛਾ, ਇਸ ਸਭ ਦੇ ਨਾਲ ਪ੍ਰਸ਼ਾਸਨ ਤੇ ਆਮ ਲੋਕਾਂ ਦੀ ਸਹੂਲਤ ਲਈ ਵੀ ਕੁਝ ਕਦਮ ਚੁੱਕੇ ਗਏ ਨੇ?
ਹਾਂਜੀ, ਪੰਜਾਬ ਸਰਕਾਰ ਨੇ ਜਿਵੇਂ ਆਰਸੀ ਤੇ ਡਰਾਈਵਿੰਗ ਲਾਇਸੈਂਸ ਬਣਾਉਣ ਜਾਂ ਰੀਨਿਊ ਕਰਨ ਦਾ ਕੰਮ ਹੁਣ ਖੇਤਰੀ ਦਫ਼ਤਰਾਂ ਨੂੰ ਦੇ ਦਿੱਤਾ ਹੈ। ਇਸ ਨਾਲ ਲੋਕਾਂ ਨੂੰ ਚੰਡੀਗੜ੍ਹ ਦੇ ਚੱਕਰ ਨਹੀਂ ਕੱਟਣੇ ਪੈਣਗੇ ਤੇ ਪੁਰਾਣੇ ਕੇਸ ਵੀ ਜਲਦੀ ਨਿਪਟਣਗੇ।
ਇਹ ਤਾਂ ਬਹੁਤ ਵਧੀਆ ਕਦਮ ਹੈ, ਕਾਫੀ ਖੱਜਲ ਖੁਆਰੀ ਹੁੰਦੀ ਸੀ।
ਬਿਲਕੁਲ। ਤੇ ਨਾਲ ਹੀ ਕੁਰਾਲੀ ਬਾਈਪਾਸ 15 ਅਗਸਤ ਨੂੰ ਖੁੱਲਣ ਦੀ ਉਮੀਦ ਹੈ।
ਇਸ ਨਾਲ ਮੋਹਾਲੀ ਚੰਡੀਗੜ੍ਹ ਆਉਣ ਜਾਣ ਵਾਲਿਆਂ ਨੂੰ ਕਾਫੀ ਫਾਇਦਾ ਹੋਵੇਗਾ।
ਹਾਂ, ਉਹ ਰਸਤੇ ਤੇ ਟ੍ਰੈਫਿਕ ਬਹੁਤ ਹੁੰਦਾ ਹੈ।
ਹਾਂਜੀ, ਤੇ ਚੰਡੀਗੜ੍ਹ ਮੈਟਰੋ ਪ੍ਰੋਜੈਕਟ ਨੂੰ ਵੀ ਦੁਬਾਰਾ ਸ਼ੁਰੂ ਕਰਨ ਲਈ ਮੀਟਿੰਗਾਂ ਹੋ ਰਹੀਆਂ ਨੇ।
ਅੱਛਾ, ਮੈਟਰੋ ਵਾਲਾ ਕੰਮ ਵੀ ਮੁੜ ਸ਼ੁਰੂ ਹੋ ਸਕਦਾ ਹੈ। ਚਲੋ, ਇਹ ਤਾਂ ਚੰਗੀ ਖਬਰ ਹੈ। ਤਾਂ ਅੱਜ ਦੀ ਗੱਲਬਾਤ 'ਚ ਕਾਫੀ ਕੁਝ ਕਵਰ ਹੋ ਗਿਆ। ਲੁਧਿਆਣਾ ਉਪਚੋਣ ਦੀ ਗਹਿਮਾ-ਗਹਿਮੀ, ਪੰਜਾਬ ਦੀ ਆਰਥਿਕਤਾ, ਖਾਸ ਕਰਕੇ ਮਹਿੰਗਾਈ ਦਾ ਵੱਖਰਾ ਰੁਝਾਨ, ਡੰਕੀ ਰੂਟ ਵਰਗੇ ਗੰਭੀਰ ਮਸਲੇ ਤੇ ਸਿਆਸੀ ਖਿੱਚੋਤਾਣ।
ਬਿਲਕੁਲ, ਸਭ ਕੁਝ ਇੱਕ ਦੂਜੇ ਨਾਲ ਜੁੜਿਆ ਹੋਇਆ ਲੱਗਦਾ ਹੈ। ਤੇ ਅਖੀਰ 'ਚ ਇੱਕ ਸੋਚਣ ਵਾਲੀ ਗੱਲ ਇਹ ਉੱਭਰਦੀ ਹੈ ਕਿ ਜਿੱਥੇ ਦੇਸ਼ ਦੇ ਬਾਕੀ ਹਿੱਸਿਆਂ 'ਚ, ਆਪਣੇ ਗੁਆਂਢੀਆਂ 'ਚ ਮਹਿੰਗਾਈ ਘਟ ਰਹੀ ਹੈ, ਉੱਥੇ ਪੰਜਾਬ 'ਚ ਵੱਧ ਰਹੀ ਹੈ। ਨਾਲ ਹੀ ਸਿਆਸੀ ਪਾਰਟੀਆਂ 'ਚ ਅੰਦਰੂਨੀ ਮਸਲੇ ਚੱਲ ਰਹੇ ਨੇ, ਸਮਾਜਿਕ ਮੁੱਦੇ ਵੀ ਸਾਹਮਣੇ ਆ ਰਹੇ ਨੇ।
ਤਾਂ ਇਹ ਸਭ ਮਿਲ ਕੇ ਪੰਜਾਬ ਦੇ ਇਸ ਵੇਲੇ ਦੇ ਸਮਾਜਿਕ ਤੇ ਆਰਥਿਕ ਮਾਹੌਲ ਬਾਰੇ ਕੀ ਸੰਕੇਤ ਦੇ ਰਿਹਾ ਹੈ? ਕੀ ਇਹ ਸਿਰਫ ਉੱਪਰਲੀਆਂ ਸਮੱਸਿਆਵਾਂ ਨੇ ਜਾਂ ਇਹ ਕਿਸੇ ਡੂੰਘੇ ਢਾਂਚਾਗਤ ਮੁੱਦਿਆਂ ਵੱਲ ਇਸ਼ਾਰਾ ਕਰ ਰਹੀਆਂ ਹਨ, ਜਿਨ੍ਹਾਂ ਤੇ ਸ਼ਾਇਦ ਹੋਰ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ?